ਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਤੁਹਾਡਾ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਆਪਾਂ ਲੈ ਕੇ ਆਏ ਹਾਂ ਟਰੈਕਟਰ ਦੀ ਲਿਫਟ ਦਿਖਾਉਣੇ ਆ ਤੁਹਾਨੂੰ। ਤੇ ਚਲੋ ਮਿੱਤਰੋ, ਥੋੜ੍ਹਾ ਜਿਹਾ ਮਜ਼ਾਕ ਹੋ ਗਿਆ ਮੇਰੇ ਵੱਲੋਂ, ਠੀਕ ਆ। ਤੇ ਆਪਾਂ ਹੁਣ ਆਪਾਂ ਕਰਨ ਲੱਗੇ ਹਾਂ ਮਿੱਤਰੋ, ਲਿਫਟ ਦਿਖਾਉਣ ਲੱਗੇ ਹਾਂ ਕਿੱਦਾਂ ਆਪਣੀ ਟਰੈਕਟਰ ਦੀ ਲਿਫਟ, ਬੜੀ ਸਿਰਾ ਲਿਫਟ ਆ ਯਾਰ, ਕਿਆ ਬਾਤ ਹੈ। ਤੁਸੀਂ ਦੇਖਣਾ ਚਾਹੋਗੇ? ਆ ਜਾਓ ਫਿਰ। ਤੇ ਆਹ ਵੇਖ ਲਓ ਕੀ ਹਾਲ ਕਰੀ ਬੈਠਾ, ਰੋ ਰੋ ਕੇ ਅੱਖ ਖਰਾਬ ਕਰੀ ਬੈਠਾ ਪਤੰਦਰ, ਰੋ ਰੋ ਕੇ ਰੋਈ ਜਾਂਦਾ, ਰੋਈ ਜਾਂਦਾ। ਇਹਦੀ ਵੀ ਡਿਮਾਂਡ ਪੂਰੀ ਕਰੋ ਬਈ, ਇਹ ਡਿਮਾਂਡ ਕਹਿੰਦਾ ਹੁਣ ਤਕੜੀ, ਕਹਿੰਦਾ ਦੋ ਤਿੰਨ ਹਜ਼ਾਰ ਵਿਊ ਚਾਹੀਦੇ ਆ ਮੈਨੂੰ, ਫੇਰ ਚੁੱਪ ਕਰੂਗਾ ਇਹ, ਠੀਕ ਹੈ। ਅਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਮਿੱਤਰੋ ਆਪਣੇ ਟਰੈਕਟਰ ਦੀ ਲਿਫਟ, ਦੇਖ ਸਕਦੇ ਹੋ ਕਿੱਡੀ ਘੈਂਟ ਆ ਨਾ, ਐ ਨਵੀਂ ਨਵੀਂ ਪਈ ਆ ਨਾ, ਕਿਤੇ ਮੋਰਾ ਨਹੀਂ ਨਿਕਲਿਆ ਕਿਤੇ ਵੀ, ਇਹ ਕਿਤੇ ਨਹੀਂ ਮੋਰਾ ਨੂੰ ਮੋਰਾ ਨਿਕਲਿਆ, ਇਹਦੇ ਵੇਖ ਲਓ ਕਿਤੇ ਨਿਕਲਿਆ ਹੋਇਆ, ਠੀਕ ਆ। ਅਤੇ ਤੁਹਾਨੂੰ ਲਿਫਟ ਥੱਲੇ ਡਿੱਗਦੀ ਵੀ ਦਿਖਾਉਣੀ ਆ, ਕਿੱਦਾਂ ਡਿੱਗਦੀ ਇਹਦੀ ਲਿਫਟ, ਲੀਵਰ ਹੋ ਰਹੇ ਆ, ਠੀਕ ਹੈ। ਅਤੇ ਪਹਿਲਾਂ ਆਪਾਂ ਬਿਨਾਂ ਉੱਤੇ ਚੜ੍ਹੇ ਲਿਫਟ ਦਿਖਾਉਣੇ ਆ ਤੁਹਾਨੂੰ ਲੀਵਰ ਕਰਕੇ ਥੱਲੇ, ਠੀਕ ਆ। ਅਤੇ ਲਿਫਟ ਦਿਖਾਉਣੇ ਆ ਮਿੱਤਰੋ, ਆਪ ਦੇਖ ਸਕਦੇ ਹੋ, ਪਾ ਲਿਆ ਹੱਥ ਅਤੇ ਹੁਣ ਚੈੱਕ ਕਰਿਓ। ਲੈ ਸਾਈਡ 'ਤੇ ਮਿੱਤਰੋ ਲੀਵਰ, ਲੀਵਰ ਸਾਈਡ 'ਤੇ ਦੋਨੇ ਥੱਲੇ ਆ, ਉਹ ਵੇਖ ਲਓ ਜਮਾਂ ਅੱਗੇ ਲੱਗੇ ਪਏ ਆ ਨਾ। ਅਤੇ ਲਿਫਟ ਦੇਖੋ ਮਿੱਤਰੋ ਕਿੱਥੇ ਖੜ੍ਹੀ ਹੈ। ਇਹ ਲਿਫਟ ਬਾਹਲੀ ਸਿਰਾ ਇਹਦੀ ਤਾਂ ਯਾਰ, ਖੜ੍ਹੇ ਦੀ ਲਿਫਟ ਬਾਹਲੀ ਸਿਰਾ, ਦੇਖ ਸਕਦੇ ਹੋ ਤੁਸੀਂ। ਅਤੇ ਹੱਥ ਲਾਵਾਂ, ਡਿੱਗਦੀ ਹੈ ਕਿ ਨਹੀਂ ਡਿੱਗਦੀ ਥੱਲੇ, ਦੇਖੋ ਮਿੱਤਰੋ, ਹੱਥ ਲਾਉਣ ਨਾਲ ਚੱਲਦੀ ਹੈ ਵੀ ਇਹ ਇਹ ਹਾਈ ਫਾਈ ਨਾਲ ਘੱਟ ਆ ਯਾਰ ਇਹ, ਠੀਕ ਆ। ਕਿੱਥੇ ਗਈ, ਹੌਲੀ ਹੌਲੀ ਜਾਂਦੀ ਹੈ, ਹੌਲੀ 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 ਹੌਲੀ, ਦੇਖ ਸਕਦੇ ਹੋ। ਲੀਵਰ ਕਦੋਂ ਦੇ ਥੱਲੇ ਸਿੱਟੇ ਆ ਅਤੇ ਪੁੱਛ ਪੁੱਛ ਕੇ ਜਾਂਦੀ ਹੈ। ਦੇਖੋ ਤੇ ਹੁਣ ਇੱਥੇ ਕਈ ਕਮੈਂਟ ਕਰਨਗੇ ਬਾਈ, ਹੁਣ ਮੁੜ ਕੇ ਹੁਣ ਕਮੈਂਟ ਇੱਥੇ ਚੱਕਣਗੇ ਇਹਦੇ ਵਿੱਚ, ਬਾਈ ਤੇਰੀ ਲਿਫਟ ਤਾਂ ਕੰਮ ਨਹੀਂ ਕਰਦੀ ਡੈਨਮੋਨ ਤੇ। ਕਹਿੰਦਾ ਇੱਕ ਭਰਾ ਇੱਕ ਭਰਾ ਕਹਿੰਦਾ ਬਾਈ ਬੈਲਟ 'ਤੇ ਮਗਲੈਲ ਪਾਈ ਨਾ, ਮਗਲੈਲ ਹੀ ਪਾਉ ਜੇ ਚੀਕ ਮਾਰੂਗੀ, ਹੁਣ ਮੈਂ ਕਿੱਥੋਂ ਕਰਦਾ। ਜਾ ਯਾਰ ਪਤੰਦਰਾ, ਇਹ ਟਾਈਮ ਹੀ ਐਸਾ ਹੁੰਦਾ ਪਤੰਦਰਾ, ਮਗਲੈਲ ਹੀ ਪਾਉਣੇ ਪੈਂਦੇ। ਹੁਣ ਕੀ ਕਰਾਂ ਜਦੋਂ ਮੈਂ ਨਹੀਂ ਚੱਜ ਨਾਲ ਕੰਮ ਕਰਕੇ ਦਿੱਤਾ ਉਹਨੇ, ਹੁਣ ਮੈਂ ਕੀ ਕਰਦਾ, ਠੀਕ ਹੈ। ਅਤੇ ਲਿਫਟ ਆਪਾਂ ਸੈੱਟ ਕਰਨੀ ਕਰਾਂਗੇ ਯਾਰ, ਇਹ ਵੀ ਦੇਖਾਂਗੇ ਕੀ ਪ੍ਰੋਬਲਮ ਕਿੱਥੇ ਪੈ ਰਹੀ ਹੈ ਇਹਦੇ, ਹੈ ਨਾ। ਕਰਾਂਗੇ ਸਾਰਾ ਕੁਝ ਹੌਲੀ ਹੌਲੀ ਹੋ ਜਾਊਗਾ, ਮੈਨੂੰ ਇੰਨਾ ਪਤਾ ਵੀ ਇੱਕ ਦਿਨ ਸਾਰਾ ਕੰਮ ਡਨ ਕਰ ਦਾਂਗੇ। ਅਤੇ ਇਹਨਾਂ ਕੁਛ ਨਹੀਂ ਕਰਨਾ, ਇਹ ਗੇੜ ਫਿਰ ਫਿਰ ਦੱਸਾਂਗੇ। ਇੱਕ ਤਾਂ ਯਾਰ ਲੋਕ ਭੈਣ ਚੋ ਗੱਲਾਂ ਬਹੁਤ ਉਡਾਉਂਦੇ ਆ, ਹੋਰ ਕੋਈ ਚੱਕਰ ਨਹੀਂ। ਚੱਲ ਉਡਾਈ ਚੱਲੋ, ਆਪਾਂ ਨੂੰ ਕੋਈ ਨਹੀਂ ਮਖੌਲ। ਅਤੇ ਕਹਿੰਦਾ ਲਿਫਟ ਆਹ ਦੇਖ ਨਹੀਂ ਤਾਂ ਮਾਮਿਆਂ ਵੀ ਮੈਂ ਤੇਲ ਹੀ ਪਾਊਂਗਾ ਜੋ ਘਸੀ ਜਾਂਦੀ ਹੈ, ਮੁੜ ਕੇ ਦਸ ਵੀਹ ਦਿਨ ਲੰਘ ਜਾਂਦੇ, ਆਪਾਂ ਪੱਟੀ ਤੋਂ ਕੀ ਹਜੇ ਕੰਮ ਲੈਣਾ। ਫਿਰ ਹੀ ਟਾਈਟ ਕਰ ਦਾਂਗੇ ਜਦੋਂ ਵਾਹਣ 'ਚ ਜੋੜਿਆ ਇਹਨੂੰ। ਮੈਨੂੰ ਵੀ ਪਤਾ, ਤੈਨੂੰ ਬਾਹਲਾ ਪਤਾ ਹੋਊਗਾ ਟਰੈਕਟਰਾਂ ਬਾਰੇ ਹੈ ਨਾ, ਮੈਨੂੰ ਤਾਂ ਪਤਾ ਹੀ ਨਹੀਂ ਹੁੰਦਾ, ਮੈਨੂੰ ਪਤਾ ਨਹੀਂ ਲੱਗਦਾ ਉੱਥੇ ਸੂਈ ਦਾ। ਅਤੇ ਆਪਾਂ ਇਹ ਹੁਣ ਥੋੜ੍ਹਾ ਜਿਹਾ ਹੋਇਆ ਪੈਣ ਨੂੰ, ਅਤੇ ਜਿੱਦਣ ਹੁਣ ਟਾਈਮ ਲੱਗ ਗਿਆ ਇਹ ਕਰਾਵਾਂਗੇ। ਮੇਰੇ ਕੋਲ ਤਾਂ ਹੁਣ ਹੈ ਨਹੀਂ ਗੀ ਯਾਰ, ਮੇਰੇ ਕੋਲ ਤਾਂ ਨੈੱਟ ਪੈਕ ਜੋਗਰੇ ਵਾਸਤੇ ਆ, ਠੀਕ ਹੈ ਨਾ। ਐਵੇਂ ਕਵਾਂ ਮੈਂ ਆ ਘਰਦਿਆਂ ਘੁਰਦਿਆਂ ਤੋਂ ਘੱਟ ਹੀ ਲੈਂਦਾ ਲੂੰਦਾ ਪੈਸੇ ਮੈਂ, ਨਾ ਹੀ ਆਪਣੀ ਕਿਤੇ ਆਉਣੀ ਜਾਣੀ ਇੰਨੀ ਬਾਹਲੀ, ਘਰੇ ਹੀ ਹੁੰਦੇ ਆ ਜਾਂ ਖੇਤ ਬਸ, ਠੀਕ ਹੈ। ਅਤੇ ਥੋੜ੍ਹਾ ਜਿਹਾ ਫਰਕ ਬਹੁਤ ਆ ਬੈਲਟ 'ਚ ਆ, ਦੇਖ ਤੁਹਾਨੂੰ ਦਿਸ ਦਿਸ ਹੀ ਰਹੂਗਾ ਕਿੱਥੇ ਆਵੇ ਵਿੰਗ ਆ ਨਾ ਬੈਲਟ 'ਚ। ਅਤੇ ਮੈਂ ਉਹ ਬੰਦੇ ਨੂੰ ਵੀ ਆਖਿਆ ਸੀ ਵਿੰਗ, ਨਹੀਂ ਨਹੀਂ ਨਾਟ ਕਰਕੇ, ਅਤੇ ਇੱਥੋਂ ਪਤਾ ਲੱਗਦਾ ਸਹੀ ਫਿਰ। ਆਹ ਵੇਖ ਲਾ, ਆਹ ਮੋਰੀ ਦੇ ਹਿਸਾਬ ਨਾਲ, ਆਹ ਮੋਰੀ ਦੇ ਹਿਸਾਬ ਨਾਲ ਉਹ ਕਿੱਥੇ ਨਾਟ ਜਾਈ ਜਾਂਦਾ ਹੈ ਨਾ, ਐਂ ਟੇਢਾ ਲਾ ਤਾ। ਇਹਨੂੰ ਵੱਢ ਕੇ ਲਾਉਣਾ ਸੀਗਾ। ਆਹ ਜਿਹੜੀ ਪੱਤੀ ਲਾਈ ਇੱਥੇ, ਆਹ ਪੱਤੀ, ਇਹ ਇਹਨੂੰ ਵੱਢ ਕੇ ਲਾਉਣਾ ਸੀ ਇੱਥੋਂ, ਇਹਦੇ ਬਰਾਬਰ, ਇਹਦੇ ਵਿੱਚ ਬਰਾਬਰ, ਫੇਰ ਕਿਤੇ ਜਾ ਕੇ ਚੱਲਣਾ ਕੰਮ। ਹੁਣ ਊਂ ਆਪਾਂ ਅੱਠ ਸਟੇ ਨਾਲ ਲਵਾ ਦਾਂਗੇ ਤਾਂ ਐਂ ਥੋੜ੍ਹਾ ਕੰਮ ਚੱਲਦਾ। ਤੈਨੂੰ ਆਖਿਆ ਚੱਜ ਦੇ ਮਿਸਤਰੀ ਤੋਂ ਕੰਮ ਹੋਵੇ ਵਧੀਆ ਹੈ ਨਾ, ਕਾਹਲੀ 'ਚ ਕੰਮ ਕਰਨਾ ਉਹ ਕੰਮ ਖਰਾਬ ਹੋ ਜਾਂਦਾ। ਅਤੇ ਇਸ ਤਰ੍ਹਾਂ ਹੁਣ ਚੀਕ ਮਾਰੀ ਦੀ ਨਵੀਂ ਬੈਲਟ ਲੈਂਦੀ ਸੀ, ਇਹ ਮਾਂ ਭੈਣ ਇੱਕ ਹੋ ਗਈ, ਸਾਰੀ ਕੱਸ ਗਈ, ਉੱਚੀ ਉੱਚੀ ਸੀਗੀ ਇਹ ਤੋਂ, ਅਤੇ ਨਾਲੇ ਤਾਂ ਟਰੈਕਟਰ ਗਰਮ ਨਹੀਂ ਹੁੰਦਾ ਸੀ। ਹੁਣ ਚਾਰ ਪੈਸੇ ਆਉਣਗੇ ਮੇਰੇ ਕੋਲ ਆਪਦੇ, ਫਿਰ ਨਵੀਆਂ ਪਾਉਣੀਆਂ। ਹੁਣ ਆਹ ਜਮਾਂ ਘਸੀ ਪਈ ਆਵੇ, ਜਮਾਂ ਵਿੱਚ ਵੜੀ ਪਈ ਹੈ ਇਹਦੇ, ਇਹਦੀ ਵੀ ਐਂ ਸੀਗੀ, ਇਹ ਹੁਣ ਉੱਚੀ ਸੀਗੀ, ਇਹ ਇੰਨੀ ਵੱਡੀ, ਕਿੰਨੀ ਵੱਡੀ ਗਈ, ਇਹਦੇ ਬਰਾਬਰ ਚੱਲਦੀ ਹੁਣ, ਇਹਦੇ ਬਰਾਬਰ ਹੋ ਰਹੀ ਆ। ਇਹ ਯੱਬ ਪੈਂਦਾ ਹੁਣ ਇਹ ਪੰਗਾ ਛੇੜ ਕੇ, ਐਵੇਂ ਅਲਟੀਨੇਟਰ ਲਿਆਂਦਾ, ਨਾਲੇ ਕੀ ਖੱਟਿਆ ਜੋ ਮੈਂ ਮੈਨੂੰ ਤਾਂ ਇਹ ਵੀ ਸੜਿਆ ਸੁੜਿਆ ਪਿਆ, ਘਰਦਿਆਂ ਨੇ ਸਾੜ ਸੁੜ ਤਾ ਅਤੇ ਪੰਗੇ ਲਈ ਗਏ ਇੱਕ ਦਿਨ ਰਾਤ ਨੂੰ। ਤੂੜੀ ਦੀਆਂ ਟਰਾਲੀਆਂ ਲਿਆਉਂਦੇ ਕਦੇ ਅਲਟੀਨੇਟਰ 'ਤੇ ਵੀ ਕਦੇ ਲਾਈਟਾਂ ਸਿੱਧੀਆਂ ਚੱਲੀਆਂ। ਬੈਟਰੀ ਹੋਊਗੀ, ਬੈਟਰੀ ਲੱਗੀ ਹੋਊਗੀ ਨਾ, ਬੈਟਰੀ ਪੱਟ ਕੇ ਮੁੜ ਕੇ ਜਿੰਨਾ ਚਿਰ ਟਰੈਕਟਰ ਸਟਾਰਟ ਰਹੂ ਉਨਾ ਚਿਰ ਲਾਈਟਾਂ ਚੱਲਣਗੀਆਂ ਡੈਨਮੋਆਂ 'ਤੇ, ਅਤੇ ਕਾਰ ਦੀਆਂ ਵੀ ਐਂ ਚੱਲਦੀਆਂ ਹੁੰਦੀਆਂ। ਅਤੇ ਬਿਨਾਂ ਬੈਟਰੀ ਤੋਂ ਟਰੈਕਟਰ ਖੜ੍ਹਾ ਸਟਾਰਟ 'ਚ ਕਰਦਾ ਹੀ ਨਹੀਂ ਇਹਨੂੰ, ਇਹ ਜੁਗਾੜ ਲਾਉਣੇ ਪੈਂਦੇ ਉਹ ਤਾਂ ਹੋਰ ਕੁਛ। ਉਹ ਮੈਂ ਜੁਗਾੜ ਇੱਕ ਲਾ ਤਾਂ ਛੱਡਿਆ ਮੋਟਰਸਾਈਕਲ 'ਤੇ, ਉਹਨਾਂ ਬੱਤੀਆਂ ਹੀ ਚੱਲਦੀਆਂ ਇਕੱਲੀਆਂ, ਦੋ ਤਿੰਨ ਲਾਉਣੇ ਪੈਂਦੇ ਆ, ਸੌ ਰੁਪਈਏ ਦਾ ਉਹ ਆਉਂਦਾ ਸੀਗਾ। ਇਹੋ ਜਿਹਾ ਭਰਾ ਕੁਛ ਕੰਮ ਕਰਨਾ ਨਹੀਂ, ਕੀ ਕਰੀਏ। ਅਤੇ ਬਾਕੀ ਮਿੱਤਰੋ ਭਰਾ ਮਖੌਲ ਉਡਾਉਣ ਲੱਗ ਗਿਆ, ਕਮੈਂਟ ਕਰਨ ਲੱਗ ਗਿਆ, ਭਾਈ ਤੂੰ ਬੈਲਟ 'ਤੇ ਤੇਲ ਪਾਉਣਾ, ਬੈਲਟ 'ਤੇ ਵੀ ਤੇਲ ਪੈ ਜਾਂਦਾ ਕਹਿੰਦਾ, ਹੋਰ ਮੈਂ ਕੀ ਕਰਾਂ ਹੁਣ।
ਮਖੌਲ ਨਹੀਂ ਹੁੰਦਾ ਕਿਸੇ ਚੀਜ਼ ਦਾ। ਮੈਨੂੰ ਵੀ ਪਤਾ ਹੁਣ ਠੀਕ ਕਰਨ ਵਾਲੀ ਵੀ ਕਿਉਂ ਮਾਰ ਰਿਹਾ ਚੀਕਾਂ, ਮੈਂ ਕੀ ਕਰਾਂ ਹੁਣ। ਮੈਨੂੰ ਐਂ ਤਾਂ ਸਹੀ ਚੱਲੇ ਯਾਰ, ਖੜਕਾ ਨਾ ਕਿਸੇ ਪਾਸੇ। ਅਤੇ ਮਗਲੈਲ ਨੇ ਦਸ ਕੁ ਦਿਨ ਲੰਘੇ ਅਤੇ ਹੁਣ ਤਾਂ ਨਹੀਂ ਕਰਦਾ, ਹੁਣ ਥੋੜ੍ਹਾ ਜਿਹਾ ਮੈਂ ਚਾਬੀ ਨਾਲ ਠੀਕ ਕਰਤਾ। ਹੁਣ ਅੱਗੇ ਤੇਲ ਪਾਉਣਾ ਪੈਂਦਾ, ਮੈਂ ਦੋ ਤਿੰਨ ਕੁ ਵਾਰੀ ਪਾਇਆ ਸੀਗਾ, ਉਹ ਵੀ ਪੱਟੀ 'ਤੇ ਨਹੀਂ, ਇਹ 'ਤੇ ਲਾਇਆ ਸੀ ਥੋੜ੍ਹਾ ਹੱਥ ਨਾਲ ਅਤੇ ਊਂ ਨਾਲੇ ਇਸੇ ਬਹਾਨੇ। ਅਤੇ ਬਾਕੀ ਇਹ ਸਮਝਾ ਨਾ, ਵੀਡੀਓ ਵਿੱਚ ਥੋੜ੍ਹਾ ਜਿਹਾ ਵੀ ਕੁਛ ਹੋਵੇ ਨਾ ਤਾਂ ਵੀ ਵੀਡੀਓ ਚੜ੍ਹ ਜਾਂਦੀ ਹੁੰਦੀ ਹੈ, ਠੀਕ ਹੈ ਨਾ। ਅਤੇ ਆਹ ਚੌੜੇ ਟਾਇਰ ਕੀਤੇ ਹੋਏ ਆ ਇਹਦੇ ਮਿੱਤਰੋ, ਅਗਲੇ ਵੀ ਕੀਤੇ ਆ ਨਾ ਅਤੇ ਪਿਛਲੇ ਟਾਇਰ ਹੁਣ ਆਪਾਂ ਘੁਮਾ ਕੇ ਇਹਨੂੰ ਅੰਦਰ ਕਰਾਂਗੇ, ਠੀਕ ਹੈ। ਜਦੋਂ ਆ ਗਿਆ ਟਾਈਮ ਕਣਕ ਦਾ, ਇਹ ਉਦੋਂ ਮੈਥੋਂ ਰਿਸਕ ਨਹੀਂ ਲਿਆ ਜਾਣਾ ਭਰਾਵੋ, ਐਵੇਂ ਕਹਾਂ ਮੇਰੇ ਕੋਲ ਤਾਂ ਕੁਛ ਨਹੀਂ। ਹਾਂ, ਇਸ ਤਰ੍ਹਾਂ ਜੇਬਾਂ ਹੈ ਅੱਜ ਕੱਲ੍ਹ, ਆਹ ਵੇਖੋ, ਆਹ ਹਾਲ ਹੋਏ ਪਏ ਆ। ਅਤੇ ਜੇਬ 'ਚ ਆਹ ਹੀ ਆ ਦੋਨੇ ਪਾਸੇ, ਦੋਨੇ ਪਾਸੇ ਇਹੀ ਹਾਲ ਆ ਮੇਰਾ। ਅਤੇ ਮੈਥੋਂ ਤਾਂ ਮੈਥੋਂ ਤਾਂ ਭਰਾਵਾ ਰਿਸਕ ਨਹੀਂ ਲਿਆ ਜਾਂਦਾ ਛੇਤੀ ਕਿਤੇ, ਹੈ ਨਾ। ਊਂ ਮੈਂ ਰਿਸਕ ਲੈ ਲੂੰਗਾ ਆਪਦੇ ਕੰਮ 'ਚ, ਪਰ ਜਿਹੜਾ ਸਾਲ ਭਰ ਦਾ ਅੰਨ ਹੁੰਦਾ ਉਹਦੇ ਲਈ ਆਪਾਂ ਰਿਸਕ ਨਹੀਂ ਲੈਂਦੇ।